ਕਿਸਾਨ ਦਾ ਗਿਆਰਾਂ ਸਾਲਾ ਪੁੱਤ ਸੁਖਮਨ ਸਿੰਘ, ਜਿਸ ਨੂੰ ਕਿ ਨਿੱਕੀ ਉਮਰੇ ਬਲੱਡ ਕੈਂਸਰ ਦੀ ਭਿਆਨਕ ਬਿਮਾਰੀ ਨੇ ਆਪਣੀ ਚਪੇਟ ਦੇ ਵਿੱਚ ਲੈ ਲਿਆ। ਹੁਣ ਬੱਚੇ ਦੇ ਇਲਾਜ ਦੇ ਲਈ ਡਾਕਟਰਾਂ ਨੇ ਕਰੀਬ ਪੈਂਤੀ ਤੋਂ ਚਾਲੀ ਲੱਖ ਦਾ ਖਰਚਾ ਦੱਸ ਦਿੱਤਾ ਹੈ। ਪਰਿਵਾਰ ਘਰ ਤੰਗੀ ਕਰਕੇ ਆਪਣੇ ਬੱਚੇ ਦਾ ਇਲਾਜ ਕਰਵਾਉਣ ਦੇ ਵਿੱਚ ਅਸਮਰੱਥ ਹੈ। ਤੇ ਖਬਰ sultanpurlodhi ਦੇ ਪਿੰਡ ਹੁਸੈਨਪੁਰ ਬੁੱਲੇ ਦੀ ਹੈ, ਜਿੱਥੇ ਇੱਕ ਛੋਟੇ ਕਿਸਾਨ ਦੇ ਘਰ ਪੈਦਾ ਹੋਇਆ ਬੱਚਾ ਸੁਖਮਨ ਸਿੰਘ, ਜਿਸ ਨੂੰ ਅੱਠ ਸਾਲ ਦੀ ਨਿੱਕੀ ਉਮਰ ਦੇ ਵਿੱਚ ਹੀ ਬਲੱਡ ਕੈਂਸਰ ਵਰਗੀ ਗੰਭੀਰ ਬਿਮਾਰੀ ਹੋ ਜਾਂਦੀ ਹੈ। ਪਰਿਵਾਰ ਵੱਲੋਂ ਕਾਫੀ ਇਲਾਜ ਕਰਾਇਆ ਜਾਂਦਾ ਹੈ, ਜਿਸ ਦੇ ਵਿੱਚ ਪਰਿਵਾਰ ਮੁਤਾਬਕ ਕਾਫੀ ਖਰਚਾ ਹੋ ਚੁੱਕਿਆ ਹੈ ਤੇ ਸਾਡੇ ਤੇ ਲੱਖਾਂ ਦਾ ਕਰਜ਼ਾ ਵੀ ਚੜ੍ਹ ਚੁੱਕਿਆ ਹੈ। ਪਰਿਵਾਰ ਦੇ ਵੱਲੋਂ ਕਾਫੀ ਇਲਾਜ ਕਰਾਉਣ ਤੋਂ ਬਾਅਦ ਹੁਣ ਬੱਚੇ ਨੂੰ ਫੇਰ ਇਸ ਬਿਮਾਰੀ ਨੇ ਘੇਰ ਲਿਆ। ਡਾਕਟਰਾਂ ਦੇ ਵੱਲੋਂ ਬੱਚੇ ਦਾ ਬੋਨ ਮੈਰੋ ਟ੍ਰਾਂਸਪਲਾਂਟ ਕਰਾਉਣ ਦੇ ਲਈ ਕਿਹਾ ਗਿਆ ਹੈ, ਜਿਸ ਦਾ ਖਰਚਾ ਪੈਂਤੀ ਤੋਂ ਚਾਲੀ ਲੱਖ ਦੱਸਿਆ ਗਿਆ ਹੈ। ਪਰਿਵਾਰ ਨੇ ਸਮਾਜ ਸੇਵੀ ਸੰਸਥਾਵਾਂ ਤੇ ਐਨਆਰਆਈ ਵੀਰਾਂ ਤੋਂ ਮਦਦ ਦੀ ਅਪੀਲ ਕੀਤੀ ਹੈ ਤੇ ਇਸ ਦੇ ਨਾਲ ਹੀ ਪਰਿਵਾਰ ਦਾ ਇਹ ਕਹਿਣਾ ਹੈ ਕਿ ਐਨਆਰਆਈ ਵੀਰਾਂ ਵੱਲੋਂ ਸਾਡੀ ਮਦਦ ਕੀਤੀ ਜਾਵੇ ਤਾਂ ਜੋ ਅਸੀਂ ਬੱਚੇ ਦਾ ਇਲਾਜ ਕਰਵਾ ਸਕੀਏ ਤਾਂ ਗਿਆਰਾਂ ਸਾਲਾ ਸੁਖਮਨ ਸਿੰਘ ਦੀ ਜਾਨ ਬਚ ਸਕੇ। ਪਰਿਵਾਰ ਦੇ ਵੱਲੋਂ ਪੀਜੀਆਈ ਚੰਡੀਗੜ੍ਹ ਤੱਕ ਇਲਾਜ ਦੇ ਲਈ ਪਹੁੰਚ ਕੀਤੀ ਗਈ ਤਾਂ ਮਾਹਰ ਡਾਕਟਰਾਂ ਨੇ ਜਲਦ ਤੋਂ ਜਲਦ ਬੋਨ ਮੈਰੋ ਟ੍ਰਾਂਸਪਲਾਂਟ ਕਰਵਾਉਣ ਦੀ ਸਲਾਹ ਦਿੱਤੀ ਹੈ। ਬੱਚੇ ਦੇ ਇਲਾਜ ਦੇ ਲਈ ਪਹਿਲਾਂ ਹੀ ਲੱਖਾਂ ਰੁਪਇਆ ਦਾ ਖਰਚਾ ਹੋ ਚੁੱਕਿਆ ਹੈ। ਪਰਿਵਾਰ ਹੁਣ ਦੁਬਾਰਾ ਇਲਾਜ ਕਰਾਉਣ ਦੇ ਵਿੱਚ ਬਿਲਕੁਲ ਬੇਵਸ ਤੇ ਅਸਮਰੱਥ ਹੋ ਚੁੱਕਿਆ ਹੈ, ਕਿਉਂਕਿ ਪਰਿਵਾਰ ਔਖੇ ਆਰਥਿਕ ਹਾਲਾਤਾਂ ਦੇ ਵਿੱਚੋਂ ਗੁਜ਼ਰ ਰਿਹਾ ਹੈ।
ਸਰ, ਮੇਰਾ ਨਾਮ ਰਿੰਦਰ ਕੌਰ ਆ ਤੇ ਮੇਰੇ ਬੱਚਾ ਬੱਚੇ ਦਾ ਨਾਮ ਸੁਖਮਨ ਸਿੰਘ ਆ। ਇਹਨੂੰ ਦੋ ਅਹ, ਦੋ ਹਜ਼ਾਰ ਬਾਈ ਦੇ ਵਿੱਚ ਪ੍ਰੋਬਲਮ ਆਈ ਸੀਗੀ ਬਲੱਡ ਕੈਂਸਰ ਦੀ। ਹਾਂਜੀ, ਉੱਥੇ ਇਲਾਜ ਚੱਲਦਾ ਰਿਹਾ ਪੀਜੀਆਈ ਦੇ ਵਿੱਚ ਇਹਦਾ। ਹਾਂਜੀ, ਤੇ ਸਾਲ ਅਸੀਂ ਉੱਥੇ ਵੀ ਰਹੇ, ਵੀ ਉੱਥੇ ਵੀ ਉਹਨਾਂ ਵੀ ਚੇਂਜ ਹੀ ਚਾਰਟ ਇਹਦੇ ਲਾਏ ਸਾਰੇ ਸਾਰਿਆਂ ਨਾਲ ਬੱਚਿਆਂ ਨਾਲੋਂ। ਵੀ ਪਹਿਲੇ ਦੋ ਚਾਰਟ ਲਾਏ, ਬਿਮਾਰੀ ਨਹੀਂ ਸੀ ਗਈ। ਫਿਰ ਉਹਨਾਂ ਵੀ ਪ੍ਰਾਈਵੇਟ ਹੀ ਅਸੀਂ ਦਵਾਈ ਲੈਂਦੇ ਰਹੇ ਬਾਹਰੋਂ, ਉਹਨਾਂ ਮਹਿੰਗੀਆਂ ਮਹਿੰਗੀਆਂ ਦਵਾਈਆਂ ਲਿਖ ਕੇ ਦਿੱਤੀਆਂ। ਵੀ ਆਪਣੇ ਬੱਚੇ ਨੂੰ ਇਸ ਤਰ੍ਹਾਂ ਤਕਲੀਫ ਦੇ ਵਿੱਚ ਅਸੀਂ ਦੇਖ ਨਹੀਂ ਨਾ ਸਕਦੇ ਫਿਰ। ਤੇ ਉਦੋਂ ਵੀ ਅਸੀਂ ਬਹੁਤ ਮਹਿੰਗੀਆਂ ਮਹਿੰਗੀਆਂ ਦਵਾਈਆਂ ਲੈਂਦੇ ਰਹੇ ਉੱਥੇ। ਦੋ ਚਾਰਟ ਫਿਰ ਲਾਏ, ਮਹਿੰਗੀ ਦਵਾਈ, ਮਹਿੰਗੀ ਤੋਂ ਮਹਿੰਗੀ ਉਹਨਾਂ ਲਿਖ ਕੇ ਦਿੱਤੀ, ਅਸੀਂ ਫਿਰ ਵੀ ਲੈਂਦੇ ਰਹੇ ਵੀ ਚਲੋ ਸਾਡਾ ਬੱਚਾ ਠੀਕ ਹੋ ਜੇ। ਫਿਰ ਵੀ ਹੁਣ ਜਦੋਂ ਛੇ ਚਾਰਟ ਲਾ ਕੇ ਅੱਠ ਮਹੀਨੇ ਅਸੀਂ ਰਹੇ ਉੱਥੇ, ਫਿਰ ਛੁੱਟੀ ਮਿਲ ਗਈ ਸਾਨੂੰ ਵੀ ਇਹਦੇ ਦੋ ਜ਼ੀਰੋ ਦੋ ਪੈਸੇ ਰਹਿ ਗਈ ਸੀ ਬਿਮਾਰੀ। ਫਿਰ ਘਰ ਵੀ ਦੋ ਸਾਲ ਘਰ ਇਲਾਜ ਚੱਲਦਾ ਰਿਹਾ ਇਹਦਾ, ਵੀ ਖਾਣ ਵਾਸਤੇ ਦਵਾਈ ਉਹਨਾਂ ਦਿੱਤੀ ਜਿਹੜੀ ਡਾਕਟਰਾਂ ਨੇ। ਹਾਂਜੀ, ਤੇ ਫਿਰ ਜਦੋਂ ਦਵਾਈ ਬੰਦ ਕੀਤੀ ਦੋ ਸਾਲ ਬਾਅਦ ਵੀ ਉਸੇ ਟਾਈਮ ਨਾਲ ਦੀ ਨਾਲ ਵੀ ਫਿਰ ਇਹੋ ਪ੍ਰੋਬਲਮ ਆ ਗਈ ਆ। ਤੇ ਹੁਣ ਅਸੀਂ ਜਦੋਂ ਦਿਖਾਉਣ ਗਏ ਤੇ ਫਿਰ ਡਾਕਟਰਾਂ ਨੇ ਸਾਨੂੰ ਇਹੋ ਕਿਹਾ ਵੀ ਇਹਦਾ ਬੋਨ ਮੈਰੋ ਟ੍ਰਾਂਸਪਲਾਂਟ ਹੋਊਗਾ ਤੇ ਪੈਂਤੀ ਚਾਲੀ ਲੱਖ ਰੁਪਈਆ ਲੱਗਣਾ ਵਾ, ਜੋ ਇਸ ਟਾਈਮ ਸਾਡੇ ਕੋਲ ਨਹੀਂ ਹੈਗਾ।
ਹਾਂਜੀ।
ਤੁਹਾਡੇ ਪਤੀ ਕੀ ਕਰਦੇ ਨੇ?
ਪਤੀ ਖੇਤੀਬਾੜੀ ਦਾ ਹੀ ਕਰਦੇ ਆ ਜੀ। ਜਦੋਂ ਬੱਚਾ ਨਹੀਂ ਠੀਕ ਵੀ ਕੋਈ ਕੰਮ ਵੀ ਨਹੀਂ ਸਾਡਾ ਚੱਲਦਾ ਪਿਆ, ਵੀ ਸਾਡਾ ਧਿਆਨ ਹੀ ਇਹਦੇ 'ਚ, ਕਦੀ ਇਹਨੂੰ ਕਿਤੇ ਲੈ ਜਾ, ਕਦੀ ਕਿਤੇ ਲੈ ਜਾ, ਕਦੀ ਸੈੱਲ ਘਟ ਗਏ, ਕਦੀ ਖੂਨ ਘਟ ਗਿਆ। ਵੀ ਸਾਨੂੰ ਤਿੰਨ ਚਾਰ ਮਹੀਨੇ ਹੋ ਗਿਆ ਵੀ ਅਸੀਂ ਇਸੇ ਕੰਮ ਤੇ ਤੁਰੇ ਫਿਰਦੇ ਆ, ਕੋਈ ਕੰਮ ਨਹੀਂ ਸਾਡਾ ਚੱਲਦਾ ਹੈ।
ਜ਼ਮੀਨ ਵੀ ਹੈਗੀ ਤੁਹਾਡੇ ਕੋਲ?
ਜ਼ਮੀਨ ਵੀ ਜੀ ਮੰਡ ਦੀਆਂ ਪੈਲੀਆਂ ਏ ਤੇ ਉਹ ਕਦੀ ਪਾਣੀ ਆ ਗਿਆ, ਫਸਲ ਹੋ ਗਈ, ਨਾ ਹੋ ਗਈ, ਤੇ ਇਸ ਤਰ੍ਹਾਂ ਹੀ ਬਸ ਵੀ ਪੈਸਾ ਲਾ ਕੇ ਅਸੀਂ ਖਰਚਾ ਕਰਕੇ ਫਸਲ ਬੀਜਦੇ ਆ, ਜਦੋਂ ਪਾਣੀ ਆਉਂਦਾ ਉਦੋਂ ਨਹੀਂ ਹੁੰਦੀ, ਵੀ ਇਸ ਤਰ੍ਹਾਂ ਹੀ ਕਰਜ਼ਾ ਚੜ ਜਾਂਦਾ। ਵੀ ਅੱਗੇ ਵੀ ਅਸੀਂ ਦਵਾਈ ਬਹੁਤ ਮਹਿੰਗੀ ਮਹਿੰਗੀ ਲੈ ਚੁੱਕੇ ਹਾਂ। ਹਾਂਜੀ, ਅਸੀਂ ਵੀਡੀਓ ਵੀਡੀਓ ਬਹੁਤ ਵੀਰ ਜੀ ਬਣਾ ਕੇ ਪਾਈਆਂ, ਪਰ ਸਾਡੀ ਸੁਣਾਈ ਨਹੀਂ ਹੋਈ। ਅਸੀਂ ਇਹੋ ਵੀਰ ਜੀ ਕਹਿੰਦੇ ਆ ਵੀ ਸਾਡੇ ਬੱਚੇ ਦਾ ਚਲੋ ਸਹੀ ਟ੍ਰੀਟਮੈਂਟ ਹੋ ਜੇ, ਅਸੀਂ ਸੰਗਤ ਦੇ ਸਹਿਯੋਗ ਨਾਲ, ਇਹ ਸੰਗਤ ਦਾ ਹੀ ਬੱਚਾ ਵਾ, ਅਸੀਂ ਕਹਿੰਦੇ ਆ ਵੀ ਪ੍ਰਮਾਤਮਾ ਤੇਰਾ ਹੀ ਆ, ਇਹ ਸੰਗਤ ਦਾ ਹੀ ਆ। ਜੇ ਇਹ ਸੰਗਤ ਦੇ ਸਹਾਰੇ ਬਚ ਜੇ ਤੇ ਇਹ ਸੰਗਤ ਦਾ ਹੀ ਆ, ਪ੍ਰਮਾਤਮਾ ਦਾ ਹੀ ਆ, ਵੀ ਠੀਕ ਹੋ ਜੇ ਕਿਸੇ ਤਰੀਕੇ। ਉਹ ਵੀ ਜੀ ਪੀਜੀਆਈ ਦੇ ਵਿੱਚ ਹੋਈ ਆ। ਹਾਂਜੀ, ਪੀਜੀਆਈ ਦੇ ਵਿੱਚ।
ਕਿੰਨਾ ਖਰਚਾ ਤੁਹਾਡੇ ਬੱਚੇ ਨੂੰ?
ਉਹਨਾਂ ਪੈਂਤੀ ਤੋਂ ਚਾਲੀ ਲੱਖ ਰੁਪਈਆ ਦੱਸਿਆ ਵਾ। ਉਹਨਾਂ ਕਿਹਾ ਵੀ ਵੱਧ ਵੀ ਖਰਚਾ ਹੋ ਸਕਦਾ, ਵਿੱਚ ਵੀ ਨਮੂਨੀਆ ਹੋ ਜੇ, ਕੋਈ ਵੀ ਪ੍ਰੋਬਲਮ ਆ ਜੇ, ਤੁਹਾਨੂੰ ਪ੍ਰਾਈਵੇਟ ਹੀ ਦਵਾਈ ਲੈਣੀ ਪੈਣੀ ਹੈ। ਹਾਂਜੀ, ਪ੍ਰਾਈਵੇਟ ਰੂਮ, ਪ੍ਰਾਈਵੇਟ ਦਵਾਈ ਵੀ, ਸਾਰਾ ਡਾਕਟਰਾਂ ਦੀ ਫੀਸ ਵੀ, ਇਸ ਤਰ੍ਹਾਂ ਸਾਰਾ ਕੁਝ ਹੀ ਤੁਹਾਨੂੰ ਵਿੱਚ ਪੈਣਾ ਵਾ, ਵੀ ਵੱਧ ਵੀ ਪੈਸਾ ਲੱਗ ਸਕਦਾ।
ਪਿੰਡ ਸੈਂਪਰ ਬੋਲੇ, ਜ਼ਿਲ੍ਹਾ ਕਪੂਰਥਲਾ। ਅਸੀਂ ਭਾਜੀ ਇਹਨੂੰ ਨਾ ਤਿੰਨ ਚਾਰ ਸਾਲ ਹੋ ਗਏ ਆ ਇਲਾਜ ਚੱਲਦੇ ਪੀਜੀਆਈ ਚੋਂ। ਇਹਨੂੰ ਸੀ ਬਲੱਡ ਕੈਂਸਰ। ਮੰਨ ਲਾ ਵੀ ਕਹਿੰਦੇ ਸਹੀ ਹੋ ਜਾਊਗਾ, ਠੀਕ ਹੋ ਜਾਊਗਾ, ਕਹਿੰਦੇ ਬੋਰੋ ਮੈਂ ਚੇਂਜ ਕਰਨਾ ਪੈਣਾ। ਮੈਂ ਡਰਦਾ, ਮੈਂ ਚਲ ਇੰਨਾ ਪੈਸਾ ਕਤਰਾਉਣਾ, ਦਸ ਬਾਰਾਂ ਲੱਖ ਰੁਪਏ ਲਾ ਬੈਠਾ ਵੀ ਫਰਕ ਪੈ ਜਾਊਗਾ, ਪੈ ਜਾਊਗਾ। ਦੋ ਸਾਲ ਉਹਨਾਂ ਟ੍ਰੀਟਮੈਂਟ ਕਰਦਾ ਕਰਤਾ, ਬਿਮਾਰੀ ਜ਼ੀਰੋ ਜ਼ੀਰੋ ਦੋ ਪੈਸੇ ਰਹਿ ਗਈ। ਕਹਿੰਦੇ ਮੰਨ ਲਾ ਵੀ ਸਹੀ ਹੋ ਜਾਊਗੀ, ਵੀ ਠੀਕ ਹੋਣਾ। ਦਵਾਈ ਸਿਕਸ ਐਮ ਬੀ ਚੱਲੀ ਆ, ਨਾਲ ਹੀ ਬਿਮਾਰੀ ਅਟੈਕ ਫੇਰ ਕਰਤਾ ਉਹਨੇ। ਉਹ ਕਾਰਨ ਕੀ ਆ, ਵੇਖਣ ਨੂੰ ਠੀਕ ਲੱਗਦਾ, ਚੰਗਾ ਭਲਾ ਏ, ਉਹ ਸੈੱਲ ਘਟਦੇ ਆ ਤੇ ਖੂਨ ਸੜਦਾ। ਬਾਕੀ ਨਿਸ਼ਾਨ ਸਿੰਘ ਸਰਪੰਚ ਨੇ ਬਹੁਤ ਸਾਥ ਦਿੰਦਾ ਉਹ ਨਾਲ, ਕਹਾ ਫਿਕਰ ਨਾ ਕਰੋ, ਜਿੰਨਾ ਜੋਗਾ ਮੈਂ ਨਾਲ ਦਊਂਗਾ, ਆ ਭੈਣ ਭਰਾ ਨਾਲ ਸਾਥ ਦੇਣਗੇ। ਛੱਬੀ ਸਤਾਈ ਲੱਖ ਰੁਪਏ ਆੜ ਤੇ ਕਰਜ਼ਾ ਬਣਿਆ ਪਿਆ। ਹਾਂ, ਟੀ ਪੀਜੀਆਈ ਚੋਂ ਉਹਨਾਂ ਹੈ ਪੈਂਤੀ ਤੋਂ ਚਾਲੀ ਲੱਖ ਰੁਪਈਆ ਲੱਗੂਗਾ ਜਾਂ ਟੋਟਲ ਖਰਚਾ ਮੋਟਾ ਹਿਸਾਬ ਦਿੱਤਾ ਉਹਨੇ, ਉਸ ਦਾ ਘੱਟ ਲੱਗਣ ਵੱਧ ਲੱਗਣ ਇਹ ਤਾਂ ਉਹਨਾਂ ਨੂੰ ਪਤਾ ਜੀ। ਹੁਣ ਆਪਾਂ ਲਿਸਟ ਬਣਾ ਕੇ ਦੱਸਤੀ ਇੰਨਾ ਲੱਗੂਗਾ। ਸੰਗਤਾਂ ਅੱਗੇ ਇਹ ਬੇਨਤੀ ਆ, ਮੇਰੀ ਵੱਧ ਤੋਂ ਵੱਧ ਹੈਲਪ ਕਰਨ ਐਨ ਆਰ I ਭਰਾਵਾਂ ਅੱਗੇ। ਕਿਸੇ ਨੂੰ ਆਖਣ ਨੂੰ ਜੀ ਨਹੀਂ ਕਰਦਾ, ਮਾਰੀ ਦੇ ਕਦਮ ਚੁੱਕਿਆ ਏ।
ਮਤਲਬ ਤੁਸੀਂ ਇਹਦਾ ਇਲਾਜ ਕਰਾਉਣ ਦੇ ਵਿੱਚ ਅਸਮਰੱਥ ਹੋ?
ਹਾਂਜੀ, ਇਲਾਜ ਕਰਾਉਂਦੇ।
ਕਿੰਨੀ ਉਮਰ ਕਿੰਨੀ ਹੈ ਬੱਚੇ ਦੀ?
ਬੱਚੀ ਸਾਢੇ ਗਿਆਰਾਂ ਸਾਲ, ਇੱਕੋ ਬੱਚਾ ਏ।
ਅੱਠ ਸਾਲ ਦਾ ਸੀ ਜਦੋਂ ਇਹਨੂੰ ਪ੍ਰੋਬਲਮ ਆਈ ਆ।
ਆ ਜੋ ਸਾਡੇ ਲਾਗੇ ਬੱਚਾ ਬੈਠਾ ਵਾ ਮੇਰੇ ਕੋਲ, ਇਸ ਬੱਚੇ ਨੂੰ ਜਿਹੜੀ ਆ ਬਲੱਡ ਕੈਂਸਰ ਆ ਔਰ ਇਹਨਾਂ ਦਾ ਜਿਹੜਾ ਪਰਿਵਾਰ ਆ, ਇੱਧਰ ਬਾਪ ਬੈਠੇ ਆ, ਇੱਧਰ ਇਹਨਾਂ ਦੀ ਮਾਂ ਬੈਠੀ ਆ। ਇਹਨਾਂ ਨੇ ਪਹਿਲਾਂ ਵੀ ਜਿਹੜਾ ਵਾ ਇਸ ਬੱਚੇ ਦਾ ਇਲਾਜ ਕਰਵਾਇਆ ਵਾ। ਜੋ ਇਹਨਾਂ ਕੋਲ ਪੂੰਜੀ ਸੀਗੀ, ਤੀਹ ਤੋਂ ਪੈਂਤੀ ਲੱਖ ਰੁਪਈਆ ਜਿਹੜਾ ਵਾ ਉਹ ਖਰਚਾ ਆਇਆ ਵਾ।
ਉਦੋਂ ਬਾਅਦ ਦੁਬਾਰਾ ਇਹਨਾਂ ਨੂੰ ਜਿਹੜੀ ਆ ਉਹ ਫੇਰ ਜਿਹੜੀ ਆ ਉਹ ਕੈਂਸਰ ਹੋ ਚੁੱਕੀ ਆ ਤੇ ਦੁਬਾਰਾ ਜਿਹੜਾ ਖਰਚਾ ਵਾ ਉਹ ਡਾਕਟਰਾਂ ਨੇ ਫੇਰ ਕਿਹਾ ਵਾ ਵੀ ਭਾਈ ਜੇ ਤੇ ਤੁਹਾਡੇ ਕੋਲ ਪੈਂਤੀ ਚਾਲੀ ਲੱਖ ਰੁਪਈਆ ਹੈਗਾ ਤੇ ਆ ਜਾਓ, ਜੇ ਨਹੀਂ ਹੈਗਾ ਤੇ ਨਾ ਆਇਓ ਜੀ। ਇਸ ਕਰਕੇ ਜੋ ਇਹਨਾਂ ਦੇ ਹਾਲਾਤ ਵੇਖੇ ਆ, ਸਾਰੇ ਹਾਲਾਤਾਂ ਨੂੰ ਵੇਖ ਕੇ ਅੱਜ ਜਿਹੜੀ ਆ ਉਹ ਵੀਡੀਓ ਪਾ ਰਹੇ ਆ ਵੀ ਅੱਜ ਇਹ ਬੱਚੇ ਦੀ ਜ਼ਿੰਦਗੀ ਜਿਹੜੀ ਉਹ ਸੰਗਤ ਬਚਾ ਸਕਦੀ ਆ, ਪੰਜਾਬ ਦੇ ਲੋਕ ਬਚਾ ਸਕਦੇ ਆ ਤੇ ਜਿਹੜੇ ਸਾਡੇ ਐਨ ਆਰ ਆਈ ਵੀਰ ਆ ਉਹ ਇਸ ਬੱਚੇ ਦੀ ਜਿਹੜੀ ਉਹ ਜ਼ਿੰਦਗੀ ਬਚਾ ਸਕਦੇ ਆ। ਤੇ ਪੰਜਾਬ ਇਸ ਗੱਲੋਂ ਬਹੁਤ ਅਮੀਰ ਆ। ਜੇ ਅਸੀਂ ਤਿਲ ਫੁੱਲ ਸੌ, ਦੋ ਸੌ, ਚਾਰ ਸੌ ਪਾਈਏ ਤੇ ਆਹ ਜਿਹੜਾ ਮੇਰੇ ਸਾਹਮਣੇ ਬੱਚਾ ਵਾ ਇਹਦੀ ਜ਼ਿੰਦਗੀ ਬਚ ਸਕਦੀ ਆ, ਨਹੀਂ ਤੇ ਇਹਦੀ ਜ਼ਿੰਦਗੀ ਨਹੀਂ ਬਚਣੀ, ਕਿਉਂਕਿ ਇਹਨਾਂ ਦੇ ਮਾਂ-ਬਾਪ ਦੇ ਕੋਲ ਜਿਹੜੀ ਆ ਹੁਣ ਇਹਦੇ ਉੱਪਰ ਜਿਹੜੀ ਆ ਪੂੰਜੀ ਲਾਉਣ ਨੂੰ ਹੈ ਨਹੀਂ ਗੀ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਹੱਥ ਜੋੜ ਕੇ, ਇੱਕ ਤਾਂ ਵੀਡੀਓ ਵੱਧ ਤੋਂ ਵੱਧ ਜਿਹੜੀਆਂ ਸੰਸਥਾਵਾਂ ਵਾ ਸਾਡੀਆਂ, ਜਿਹੜੀਆਂ ਬਹੁਤ ਅ, ਵਧੀਆ ਜਿਹੜਾ ਵਾ ਲੋਕਾਂ ਦਾ ਇਲਾਜ ਵੀ ਕਰਾ ਰਹੀਆਂ ਵਾ, ਭਲਾ ਵੀ ਕਰ ਰਹੀਆਂ ਵਾ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਵੱਧ ਚੜ੍ਹ ਕੇ ਅੱਗੇ ਆਉਣ ਤੇ ਜਿਹੜੇ ਸਾਡੇ ਐਨ ਆਰ ਆਈ ਵੀਰ ਆ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਤੇ ਜਿਹੜੇ ਸਾਡੇ ਪੰਜਾਬ ਦੇ ਲੋਕ ਆ ਜਿਨ੍ਹਾਂ ਨੇ ਅੱਜ ਤੱਕ ਬਹੁਤ ਵੱਡੇ ਤੇ ਮਹਾਨ ਕੰਮ ਕੀਤੇ ਆ, ਉਹਨਾਂ ਨੂੰ ਵੀ ਬੇਨਤੀ ਆ ਵੀ ਇਸ ਬੱਚੇ ਦੀ ਜਿਹੜੀ ਆ ਉਹ ਜਾਨ ਬਚਾਈ ਜਾਵੇ।